ਆਇਤੇ ਅਨਾਲਾ ਧਿਆਨ ਨਾਲ ਆਰਾਮ ਨਾਲ ਆਜਾ ਆਜਾ ਆ ਦੇ ਆ ਦੇ ਗੱਪ ਗਿਆ ਮੇਰਾ ਨਾਮ ਸਾਹਿਲ ਹੈ ਸਾਹਿਲ ਕਿੱਡੀ ਜਗ੍ਹਾ ਰਹੇ ਹੋ ਚੌਂਗ ਸ਼ੇਖਾ ਲੋਕੜੀ ਆਪਣੇ ਕੀ ਖਾਤਹਾ ਹੋਇਆ ਜੀ ਇੱਥੇ ਆਸਾ ਕਹ ਲੋ ਸਰ ਸਵੇਰ ਸਵੇਰ ਜਦੋਂ ਆਏ ਆ ਦੁਕਾਨ ਤੇ ਆਉਂਦੇ ਸਰ ਸੜਕ ਤੇ ਟੋਆ ਕਾਫੀ ਡੂੰਗਾ ਪਿਆ ਹੋਇਆ ਸੀ ਜਿਵੇਂ ਸੜਕ ਬਹਿ ਗਈ ਕਿਸੇ ਚੀਜ਼ ਨਾਲ ਦਾਪ ਪੈਣ ਕਰਕੇ ਬਹਿ ਗਈ ਤੇ ਉਹਨਾਂ ਕਰਕੇ ਟ੍ਰੈਫਿਕ ਕਲ ਵੱਧ ਲੱਗਾ ਰਿਹਾ ਤੇ ਕੱਲ ਐਮਸੀ ਸਾਹਿਬ ਵੀ ਆਏ ਹੋਏ ਸੀ ਇੱਥੇ ਤੇ ਉਹਨਾਂ ਸਾਹਮਣੇ ਇੱਕ ਬੰਦਾ ਆਇਆ ਅੱਗੇ ਗੱਡੀ ਸੀ ਗੱਡੀ ਉਤੋਂ ਨਾ ਕਿ ਟੋਆ ਨਹੀਂ ਦਿਖਿਆ ਉਹਨੂੰ ਤੇ ਇਸ ਕਰਕੇ ਉਹ ਸਿੱਧਾ ਟੋਏ ਵਿੱਚ ਜਾ ਕੇ ਡਿੱਗ ਪਿਆ ਕਿੰਨਾ ਡੇਂਜਰ ਸੀਗਾ ਵੀ ਕਾਫੀ ਡੇਂਜਰ ਸਰ ਸਮਝ ਲਓ ਕਿ ਮੋਟਰਸਾਈਕਲ ਸਾਰਾ ਫਰੰਟ ਤੋਂ ਟੋਟ ਟੁਟ ਗਿਆ ਬੰਦੇ ਦਾ ਉਹਨੇ ਛੀਟਾ ਝੁੱਟਾਂਗਾ ਕਾਫੀ ਵੱਜ ਗਿਆ ਬਾਵਾ ਬੂਵਾ ਦੇ ਤੇ ਬਚਾਅ ਹੋ ਗਿਆ ਕਿ ਗਰਦਨ ਗਰਦਨ ਦੀ ਬੰਦੇ ਦੀ ਹਿੱਲ ਗਈ ਕਿਉਂਕਿ ਸਿੱਧਾ ਮੂੰਹ ਪਰ ਨਹੀਂ ਡਿੱਗਿਆ ਸੀ ਵਿੱਚ ਜਾ ਕੇ ਉਹ ਆਸ-ਪਾਸ ਹੀ ਕਾਫੀ ਜਣੇ ਖੜੇ ਸੀ ਤਾਂ ਕਰਕੇ ਉਹਨਾਂ ਨੇ ਬਾਹਰ ਕੱਢ ਲਿਆ ਤੇ ਉਹਦਾ ਬਚਾਅ ਹੋ ਗਿਆ ਬੰਦੇ ਦਾ ਸ਼ਹਿਰ ਚ ਹੋਰ ਵੀ ਇੱਦਾਂ ਦੇ ਕਈ ਟੋਏ ਟੋਏ ਹੈਗੇ ਜ ਆ ਧਰਤੀ ਥੱਲੇ ਬੈ ਗਈ ਸੀ ਧਰਤੀ ਬਹਿਣ ਦੇ ਨਾਲ ਟੋਆ ਬਹੁਤ ਵੱਡਾ ਹੋ ਚੁੱਕਿਆ ਸੀ ਜਿੰਨੇ ਨਾਲ ਕੁਛ ਨੁਕਸਾਨ ਹੋ ਜਾਣਾ ਦੇ ਪਹਿਲਾ ਡੰਡੇ ਡੁੰਡੇ ਗੱਡੇ ਸਾਰਾ ਕੁਛ ਕੀਤਾ ਫਿਰ ਕੁਛ ਆ ਗਏ ਉਹਨਾਂ ਡੰਡੇ ਡੁੰਡੇ ਪੜਤੇ ਤੇ ਮਲਾਜਮਾਨ ਡੰਡੇ ਪੁੱਟ ਦੇ ਸਾਡੇ ਮੜੇ ਗੱਡੀਆਂ ਲੰਘਣ ਨਹੀਂ ਸ਼ੁਰੂ ਹੋ ਗਿਆ ਜੀ ਉੱਥੇ ਆ ਇੱਕ ਮੋਟਰਸਾਈਕਲ ਤੇ ਬੰਦਾ ਆਂਦਾ ਸੀ ਉਹ ਥੱਲੇ ਵਿੱਚ ਹੀ ਡਿੱਗ ਗਿਆ ਸਾਰਾ ਮੋਟਰਸਾਈਕਲ ਵਿੱਚ ਇਹਦੇ ਪਹਿਲਾਂ ਕੋਈ ਕੰਪਲੇਂਟ ਵਗੈਰਾ ਲਿਖਾਈ ਲੱਗਣ ਨਹੀਂ ਕਿਸੇ ਨੇ ਲਿਖਾਈ ਸੀ ਨਾ ਗੁਰ ਵੀ ਸ਼ਹਿਰ ਚ ਜੇ ਤਾਂ ਕੋਈ ਇਹ ਖੜੇ ਪੈ ਰਹੀ ਹੋਏ ਸ਼ਹਿਰ ਚ ਬਹੁਤ ਹੋਏ ਹੈ ਜੀ ਜਗਾ ਜਗਾ ਤੋਂ ਇਹ ਪਈ ਸ਼ਾਇਦ ਵਿੱਚ ਜਗਾ ਜਗਾ ਜੀ ਕੀ ਕਰ ਰੋ ਸਮੇਂ ਦੀ ਸ਼ਿਵਰੇ ਕਰਨ ਜੇ ਹੁਣ ਅੱਜ ਕੱਲ ਕਰਦੇ ਨਹੀਂ ਕੰਪੇ ਕੰਮ ਕੀ ਕਰੀਏ ਹੁਣ ਕਿਸਰ ਕਿਨ ਜਾ ਕੇ ਕਹੀਏ ਮੈਂ ਬਲਜੀਤ ਸਿੰਘ ਚੰਨੀ ਮੇਅਰ ਨਗਰ ਨਗਮਾ ਮੋਗਾ ਜਿੱਥੇ ਕਿ ਨਗਰ ਨਗਮ ਦੀ ਆਪਣੀ ਤੰਦੀ ਨਾ ਡੁਬੋਟੀ ਜਿਹੜੀ ਕਿ ਨਵਾਰੇ ਆ ਕਿਉਂਕਿ ਮੇਰੀ ਇਹ ਨੌਲੇਜ ਦੇ ਵਿੱਚ ਨਹੀਂ ਸੀਗੀ ਮੈਂ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਮੇਪਨ ਜੀ ਕਿਉਂਕਿ ਜਦੋਂ ਇੱਥੇ ਪ੍ਰੈਸ ਜਾਂ ਆਈਆ ਜਾਂ ਸਾਡੇ ਵੀਰ ਆਇਆ ਮੈਨ ਤੋਂ ਉਹਨਾਂ ਕੋਲੋਂ ਮੈਨੂੰ ਜਾਣਕਾਰੀ ਮਿਲੀ ਆ ਵੀ ਜਿਹੜੀ ਕਿਸੇ ਖਾਲੇ ਚੌਂਕ ਦੇ ਵਿੱਚ ਜਿਹੜੀ ਕੀ ਡਾਟ ਜਿਹੜੀ ਸੀਵਰੇਜ ਵਾਲੀ ਆ ਉਹ ਡਿੱਗ ਪਈ ਆ ਕਿਉਂਕਿ ਜਦੋਂ ਕੋਈ ਮੇਰੇ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ ਜਾਂ ਸਾਡੇ ਕੋਈ ਐਸਡੀਓ ਸਾਹਿਬ ਆ ਜਾਂ ਕੋਈ ਜੇਏੀ ਸਾਹਿਬ ਆ ਜਾਂ ਸੀਵਰੇਜ ਬੋਰਡ ਦੇ ਸਾਡੇ ਡਿਪਾਰਟਮੈਂਟ ਦੇ ਜਿੰਨੇ ਵੀ ਕਰਮਚਾਰੀ ਆ ਹਜੇ ਤੱਕ ਮੈਨੂੰ ਕਿਸੇ ਨੇ ਵੀ ਇਨਫੋਰਮੇਸ਼ਨ ਇਹ ਨਹੀਂ ਦਿੱਤੀ ਸੀ ਵੀ ਉੱਥੇ ਆ ਗੱਲ ਹੋਈ ਆ ਹੁਣ ਮੈਨੂੰ ਪਤਾ ਲੱਗ ਗਿਆ ਸਮਝ ਲਓ ਤੁਸੀਂ ਕਹੋ ਵੀ 1:05 ਮਿੰਟ ਰਹਿੰਦੇ ਆ ਜੀ ਹੁਣ ਪਤਾ ਲੱਗਾ ਜੀ 10 ਮਿੰਟ ਦੇ ਵਿੱਚ ਵਿੱਚ ਮੈਂ ਉੱਥੇ ਜਿਹੜੀ ਕਿ ਇਹ ਘਟਨਾ ਹੋਈ ਆ ਜਾਂ ਕਿ ਉਹ ਖੱਡਾ ਪਿਆ ਹੋਇਆ ਤੇ ਜਿਹੜੇ ਕਿ ਐਸਡੀਓ ਗੁਰਜੋਤ ਸਿੰਘ ਜੀ ਆ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਆ ਵੀ ਤੁਸੀਂ ਵੀ ਉੱਥੇ ਪਹੁੰਚੋ ਤੇ ਜਿਹੜਾ ਕਿ ਮੈਂ ਵੀ ਉੱਥੇ ਨਾਲ ਦੀ ਨਾਲ ਉੱਥੇ ਜਾ ਕੇ ਪਹੁੰਚਦੇ ਆਂ ਜਿਹੜਾ ਕਿ ਹੋਰ ਕੰਮ ਜਿਹੜੇ ਕਿ ਕਰਨ ਵਾਲੇ ਆ ਜਿਹੜੇ ਕਿ ਜ਼ਰੂਰੀ ਆ ਗਿਆ ਕਿ ਕੰਮ ਦੀ ਕੰਮ ਵੀ ਜਲਦ ਤੋਂ ਜਲਦੀ ੜਕਿਓ ਕੀਤਾ ਜਾ